ਮਿਹਰ ਨਾਮ ਦੀ ਇੱਕ ਕੁੜੀ ਸੀ, ਉਸ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਬਹੁਤ ਵਧੀਆ ਪਰਿਵਾਰ ਮਿਲਿਆ ਸੀ, ਘਰ ਵਾਲਾ ਵੀ ਬਹੁਤ ਪਿਆਰ ਕਰਨ ਵਾਲਾ ਸੀ, ਸੱਸ ਸਹੁਰਾ ਵੀ ਬਹੁਤ ਚੰਗੇ ਸਨ। ਸਾਰਿਆਂ ਨੂੰ ਇੰਜ ਲੱਗਦਾ ਸੀ ਕਿ ਸਭ ਕੁਝ ਬਹੁਤ ਵਧੀਆ ਹੈ, ਕਿ ਮਿਹਰ ਦੀ ਲਾਈਫ ਬਿਲਕੁਲ ਪਰਫੈਕਟ ਹੈ। ਪਰ ਕਦੇ ਵੀ ਕਿਸੇ ਨੇ ਇਹ ਨਹੀਂ ਵੇਖਿਆ ਕਿ ਮਿਹਰ ਆਪਣਾ ਦੁੱਖ ਕਦੇ ਵੀ ਕਿਸੇ ਨਾਲ ਸ਼ੇਅਰ ਨਹੀਂ ਸੀ ਕਰਦੀ। ਹਰ ਰੋਜ਼ ਦੀ ਤਰ੍ਹਾਂ ਮਿਹਰ ਸਵੇਰ ਜਲਦੀ ਉੱਠਦੀ, ਸਾਰਿਆਂ ਦੇ ਵਾਸਤੇ ਚਾਹ ਬਣਾਉਂਦੀ, ਨਾਸ਼ਤਾ ਬਣਾਉਂਦੀ, ਜਿੰਨੀਆਂ ਵੀ ਜ਼ਰੂਰਤਾਂ ਹੁੰਦੀਆਂ ਸਭ ਦੀਆਂ ਪੂਰੀਆਂ ਕਰਦੀ, ਘਰ ਦੀ ਸਫਾਈ ਕਰਦੀ, ਹੋਰ ਵੀ ਕੰਮ ਜਿੰਨੇ ਵੀ ਘਰ ਦੇ ਹੁੰਦੇ ਚੁੱਪਚਾਪ ਉਹ ਕਰਦੀ ਰਹਿੰਦੀ। ਸਾਰੇ ਰਿਸ਼ਤੇ ਨਾਤੇ ਸਭ ਬਹੁਤ ਵਧੀਆ ਨਿਭਾਉਂਦੀ। ਇੱਕ ਦਿਨ ਮਿਹਰ ਨੂੰ ਉਸਦੀ ਮਾਂ ਦਾ ਫੋਨ ਆਉਂਦਾ ਹੈ ਤੇ ਉਸਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਮਿਹਰ ਪੁੱਤ, ਤੂੰ ਕਿਵੇਂ ਹੈ? ਤੂੰ ਖੁਸ਼ ਤਾਂ ਹੈ ਨਾ? ਤੇ ਮਿਹਰ ਕਹਿੰਦੀ ਹੈ, ਹਾਂ ਮਾਂ, ਮੈਂ ਬਹੁਤ ਖੁਸ਼ ਹਾਂ। ਪਰ ਉਸ ਦੀਆਂ ਅੱਖਾਂ ਵਿੱਚ ਬਹੁਤ ਥਕਾਵਟ ਨਜ਼ਰ ਆ ਰਹੀ ਸੀ। ਉਸ ਨੂੰ ਇੰਜ ਲੱਗਦਾ ਸੀ ਕਿ ਜੇ ਉਸਨੇ ਕਦੇ ਵੀ ਕੋਈ ਕੰਮ, ਇੱਕ ਵੀ ਕੰਮ ਜੇ ਉਸਨੇ ਨਾ ਕੀਤਾ ਤਾਂ ਉਸ ਨੂੰ ਸਾਰੇ ਕਹਿਣਗੇ ਇਹ ਕੁਝ ਵੀ ਨਹੀਂ ਕਰਦੀ। ਇੱਕ ਦਿਨ ਅਰਜੁਨ ਸ਼ਾਮ ਨੂੰ ਘਰ ਜਲਦੀ ਵਾਪਿਸ ਆ ਜਾਂਦਾ ਹੈ ਤੇ ਉਹ ਕੀ ਵੇਖਦਾ ਹੈ ਕਿ ਜੋ ਮਿਹਰ ਹੈ ਉਹ ਖਿੜਕੀ ਵਿੱਚ ਚੁੱਪਚਾਪ ਬੈਠੀ ਹੋਈ ਹੈ, ਬਿਲਕੁਲ ਸ਼ਾਂਤ ਚਿਹਰਾ ਹੈ ਤੇ ਹੱਥ ਉਸਦੇ ਕੰਬ ਰਹੇ ਨੇ। ਅਰਜੁਨ ਉਸ ਕੋਲ ਜਾ ਕੇ ਉਸ ਨੂੰ ਹਲਕੇ ਜਿਹੇ ਹੀ ਪੁੱਛਦਾ ਹੈ ਕਿ ਮਿਹਰ, ਤੂੰ ਠੀਕ ਤਾਂ ਹੈ ਨਾ? ਬਸ ਇਹ ਇੱਕ ਸਵਾਲ ਸੀ ਜਿਸ ਨੇ ਉਸ ਦੀ ਕੰਧ ਤੋੜ ਦਿੱਤੀ ਸੀ ਜੋ ਉਹ ਬਹੁਤ ਸਾਲਾਂ ਤੋਂ ਬਣਾਉਂਦੀ ਆ ਰਹੀ ਸੀ। ਮਿਹਰ ਰੋ ਪੈਂਦੀ ਹੈ ਤੇ ਕਹਿੰਦੀ ਹੈ ਕਿ ਅਰਜੁਨ, ਮੈਂ ਜ਼ਿੰਦਗੀ ਤੋਂ ਨਹੀਂ ਥੱਕੀ, ਮੈਂ ਹਰ ਰੋਜ਼ ਮਜ਼ਬੂਤ ਬਣੇ ਰਹਿਣ ਤੋਂ ਥੱਕ ਗਈ ਹਾਂ। ਤੇ ਅਰਜੁਨ ਨੇ ਉਸ ਦਾ ਹੱਥ ਫੜਿਆ ਤੇ ਕਿਹਾ, ਤੈਨੂੰ ਇਕੱਲੇ ਹੀ ਮਜ਼ਬੂਤ ਰਹਿਣ ਦੀ ਕੋਈ ਲੋੜ ਨਹੀਂ, ਇਹ ਘਰ ਆਪਣੇ ਦੋਵਾਂ ਦਾ ਹੈ ਤੇ ਜ਼ਿੰਮੇਵਾਰੀਆਂ ਵੀ ਦੋਵਾਂ ਦੀਆਂ ਨੇ। ਤੇਰੀ ਖੁਸ਼ੀ ਵਿੱਚ ਹੀ ਮੇਰੀ ਖੁਸ਼ੀ ਹੈ। ਜਦੋਂ ਕਦੇ ਵੀ ਦਿਲ ਭਾਰੀ ਹੋਵੇ ਤਾਂ ਕਹਿ ਦੇਣਾ, ਮੈਂ ਇੱਥੇ ਹੀ ਹਾਂ। ਬਸ ਇਹ ਸਾਰੀਆਂ ਗੱਲਾਂ ਸੁਣ ਕੇ ਜੋ ਮਿਹਰ ਸੀ ਉਸ ਦੇ ਦਿਲ ਉੱਤੋਂ ਇੱਕ ਬਹੁਤ ਵੱਡਾ ਭਾਰ ਹਟ ਗਿਆ। ਉਹ ਬਹੁਤ ਖੁਸ਼ ਸੀ। ਮਿਹਰ ਨੂੰ ਹੁਣ ਸਮਝ ਆ ਗਈ ਸੀ ਕਿ ਵਿਆਹੁਤਾ ਕੁੜੀ ਦੇ ਲਈ ਇੱਕ ਪਰਫੈਕਟ ਜ਼ਿੰਦਗੀ ਨਹੀਂ ਹੋਣੀ ਚਾਹੀਦੀ, ਬਲਕਿ ਇੱਕ ਮੁੰਡਾ ਪਰਫੈਕਟ ਹੋਣਾ ਚਾਹੀਦਾ ਹੈ ਜੋ ਕਿ ਉਸ ਦੀ ਚੁੱਪ ਨੂੰ ਸਮਝ ਲਵੇ। ਸਟੋਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਨਾ।